NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਾਰੀਆਂ ਮੁਕਤੀਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਆਪ ਜੀ ਦਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਹ ਤੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਤੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਆਰੇ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ ਸੱਚਖੰਡ ਸ੍ਰੀ ਸ੍ਰੀ ਗੁਰੂ ਅਰਜਨਪੁਰ ਕਾਂਸੀ ਬਨਾਰਸ ਜੀ, ਸੱਚਖੰਡ ਬੱਲਾ, ਸੱਚਖੰਡ ਸ੍ਰੀ ਖੁਰਾਲਗੜ੍ਹ ਸਾਹਿਬ ਜੀ ਅਤੇ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ।
ਅਰਜਨ ਦੇਵ ਗੁਰੂ ਜਪਿਓ, ਅਰਜਨ ਦੇਵ ਗੁਰੂ, ਫਿਰ ਸੰਕਟ ਗਰਭ ਜੋਨ ਨਾ, ਸੰਕਟ ਜੋਨ ਗਰਭ ਨਾ ਆਇਓ, ਜਪਿਓ ਅਰਜਨ ਦੇਵ ਗੁਰੂ ਜਪਿਓ, ਅਰਜਨ ਦੇਵ ਗੁਰੂ। ਤਾਤ ਵਿਚਾਰ ਜਾਇਓ ਮਥੁਰਾ, ਤਾਤ ਵਿਚਾਰ, ਵਿਚਾਰ ਜਾਇਓ ਮਥੁਰਾ। ਜਗ ਤਾਰਨ ਕੋ ਅਵਤਾਰ ਬਣਾਇਓ, ਅਵਤਾਰ ਬਣਾਇਓ, ਕਲਯੁਗ ਜਹਾਜ਼, ਕਲਯੁਗ ਜਹਾਜ਼ ਅਰਜਨ ਗੁਰੂ, ਅਰਜਨ ਗੁਰੂ। ਜਗ ਤਾਰਨ ਕੋ ਅਵਤਾਰ ਬਣਾਇਓ, ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ, ਜਪਿਓ, ਜਪਿਓ ਦੇਵ ਗੁਰੂ।
ਬੜਾ ਪਿਆਰਾ ਜਿਹਾ ਉਪਰਾਲਾ ਹੈ, ਉਹ ਸਾਡੇ ਫਰਜ਼ ਬਣਦੇ ਨੇ। ਸੋ ਸਾਧ ਸੰਗਤ ਜੀ, ਆਪਣੇ ਸਤਿਗੁਰਾਂ ਨੂੰ, ਦਾਤਿਆਂ ਨੂੰ ਯਾਦ ਰੱਖਣਾ, ਉਹਨਾਂ ਦੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖਣਾ, ਜੀਵਨ ਦੇ ਵਿੱਚ ਭਾਈ ਵਸਾ ਕੇ ਰੱਖਣਾ। ਸੋ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਜੀਆਂ ਦੀ ਸ਼ਹਾਦਤ ਹੀ ਐਸੇ ਹਿਸਾਬ ਦੀ ਸੀ ਸਾਧ ਸੰਗਤ ਜੀ, ਕਿ ਤਤੀ ਤਵੀ ਤੇ ਬਿਠਾਉਣਾ, ਕਿ ਇਹ ਬਹੁਤ ਬੰਦਗੀ ਵਾਲੇ ਨੇ, ਇਹਨਾਂ ਦਾ ਕਿਤੇ ਖੂਨ ਦਾ ਕਤਰਾ ਕਿਤੇ ਧਰਤੀ ਤੇ ਨਾ ਡਿੱਗ ਪਵੇ। ਜੇ ਧਰਤੀ ਤੇ ਡਿੱਗ ਪਿਆ ਨਾ, ਹੋ ਸਕਦਾ ਹੈ ਪਹਿਲਿਆਂ ਸਮਿਆਂ ਦੇ ਵਿੱਚ, ਪਹਿਲੇ ਯੁੱਗਾਂ ਦੇ ਵਿੱਚ ਕਹਿੰਦੇ ਨੇ ਭਈ ਜਦੋਂ ਕਿਸੇ ਦਾ ਕਤਰਾ ਕਿਸੇ ਰਿਸ਼ੀ ਮੁਨੀ ਦਾ ਧਰਤੀ ਤੇ ਡਿੱਗਦਾ ਸੀ ਤਾਂ ਹੋਰ ਪੈਦਾ ਹੋ ਜਾਂਦੇ ਸੀ। ਤੇ ਜੇ ਰਾਖਸ਼ ਦਾ ਵੀ ਡਿੱਗਦਾ ਸੀ ਤੇ ਰਾਖਸ਼ ਵੀ ਬੜੇ ਪੈਦਾ ਹੋ ਜਾਂਦੇ ਸੀ। ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪਹਿਲੇ ਜਨਮ ਦਾ ਸਮਾਂ ਵੀ ਇਦਾਂ ਦਾ ਹੈ। ਇਸੇ ਕਰਕੇ ਉਹਨਾਂ ਨੇ ਖਾਸ ਜੋ ਹੈ ਕਿ ਉਹਨਾਂ ਨੂੰ ਇਹ ਵਰ ਪ੍ਰਾਪਤ ਹੋਇਆ ਸੀ ਕਿ ਨਿਆਰਾ ਪੰਥ ਤਿਆਰ ਹੋਵੇਗਾ, ਕਿ ਉਹਨਾਂ ਨੇ ਰੱਖਿਆ ਕੀਤੀ ਸੀ ਕਿਸੇ ਦੇਵੀ ਦੀ ਲੰਬੇ ਸਮੇਂ ਲਈ। ਸੋ ਸਾਧ ਸੰਗਤ, ਭਾਵ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਤਤੀ ਤਵੀ ਤੇ ਬਿਠਾ ਕੇ ਸ਼ਹਾਦਤ ਦੇਣ ਦਾ ਸਾਧ ਸੰਗਤ ਜੀ ਉਹਨਾਂ ਦੀ ਇਹੀ ਸੀ ਕਿ ਇਹਨਾਂ ਦਾ ਖੂਨ ਦਾ ਕਤਰਾ ਧਰਤੀ ਤੇ ਨਾ ਡਿੱਗੇ, ਜਾ ਕੇ ਸੜ ਜਾਏ।
ਬੜੇ ਉਪਰਾਲੇ ਉਹਨਾਂ ਨੇ ਕੀਤੇ, ਤਵੀ ਤੇ ਬਿਠਾਇਆ, ਰੇਤ ਸੀਸ ਵਿੱਚ ਪਾਇਆ। ਸਾਧ ਸੰਗਤ ਜੀ, ਉਹ ਫੇਰ ਰਾਵੀ ਵਿੱਚ ਇਸ਼ਨਾਨ ਕੀਤਾ, ਜਪੁਜੀ ਸਾਹਿਬ ਦਾ ਕਰ ਲਿਆ ਪਾਠ ਬਹਿ ਕੇ, ਗੁਰੂ ਨਾਨਕ ਵੱਲ ਧਿਆਨ ਭਾਈ। ਸਾਧ ਸੰਗਤ ਜੀ, ਗੁਰੂ ਮਹਾਰਾਜ ਉਹਨਾਂ ਨੇ ਸ਼ਹੀਦ ਕਰਨ ਤੇ ਨਹੀਂ ਮੇਰੇ ਪਾਤਸ਼ਾਹ ਗਏ। ਸਾਧ ਸੰਗਤ, ਉਹਨਾਂ ਨੇ ਸਮਾਂ ਦੇਖ ਕੇ ਆਪਣੇ ਹਿਸਾਬ ਦੇ ਨਾਲ ਆਪਣਾ ਸਰੀਰ ਜਿਹੜਾ ਉਹ, ਕੁਝ ਗੁਰੂ ਜਿਹੜੇ ਸਣੇ ਦੇ ਜਿਹੜੇ ਗਏ ਨੇ, ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਪੰਚਮ ਪਾਤਸ਼ਾਹ ਅਰਜਨ ਦੇਵ ਜੀ ਮਹਾਰਾਜ ਇਸ਼ਨਾਨ ਕੀਤਾ, ਜਦੋਂ ਟੁੱਭੀ ਲਾਈ ਤੇ ਸਾਧ ਗਏ, ਜੋਤ ਨਾਲ ਜੋਤ ਮਿਲਾਏ ਕੇ ਜੀ ਸਰੀਰ ਜਿਹੜਾ ਸਾਧ ਸੰਗਤ ਜੀ ਉਹ ਸਣੇ ਦੇ ਹੀ ਉਹ ਗਏ ਨੇ। ਤੀਸਰੇ ਦਸਵੇਂ ਪਾਤਸ਼ਾਹ ਸਾਧ ਸੰਗਤ ਜੀ ਸਣੇ ਦੇ ਘੋੜੇ ਤੇ ਸਵਾਰ ਹੋ ਕੇ ਗਏ ਨੇ। ਉਹ ਸਾਧ ਸੰਗਤ, ਬੜੀਆਂ ਵੱਡੀਆਂ ਉਹਨਾਂ ਦੀਆਂ ਬਰਕਤਾਂ ਨੇ ਸਾਨੂੰ ਸਮੁੱਚੇ ਸੰਸਾਰ ਨੂੰ ਬਹੁਤ ਪਿਆਰ ਤੇ ਸਾਨੂੰ ਪਰਮੇਸ਼ਰ ਦੇ ਘਰ ਦਾ ਇਹ ਜੀਵਨ ਦੇ ਕੇ ਗਏ। ਨਾਂਹ ਭਾਈ ਨਾਲ ਜੋੜਿਆ, ਭਾਈਚਾਰੇ ਨੂੰ ਜੋੜਿਆ। ਦੇਖ ਲਓ, ਸੱਚਖੰਡ ਦੀ ਨੀਂਹ ਰਖਾਈ। ਤੇ ਤਾਂ ਵੀ ਭਾਈ ਉਹਨਾਂ ਨੇ ਕੋਈ ਜਾਤ ਪਾਤ ਨੂੰ ਨਹੀਂ ਲਿਆਂਦਾ। ਉਹਨਾਂ ਨੇ ਭਾਈ ਇੱਕ ਬੜੀ ਉੱਚੀ ਸੁੱਚੀ ਰੂਹ ਜਿਹੜੀ ਆ ਉਹ ਬੰਦਗੀ ਵਾਲੀ ਭਾਈ ਸਾਈਂ ਮੀਆਂ ਮੀਰ ਜੀਆਂ ਨੂੰ ਸਾਧ ਸੰਗਤ ਜੀ ਉਹਨਾਂ ਨੇ ਬੁਲਾ ਕੇ ਤੇ ਸੱਚਖੰਡ ਦੀ ਨੀਂਹ ਰਖਾਈ ਸੀ। ਭਾਵ ਉਹਨਾਂ ਨੇ ਜੋੜਨਾ ਕੀਤਾ, ਤੋੜਨਾ ਨਹੀਂ ਕੀਤਾ। ਸਾਡੇ ਸਤਿਗੁਰੂ ਮਹਾਰਾਜ ਆਏ, ਗੁਰੂ ਰਵਿਦਾਸ ਮਹਾਰਾਜ, ਉਹਨਾਂ ਨੇ ਵੀ ਜੋੜਨਾ ਕੀਤਾ, ਸਭ ਨੂੰ ਜੋੜਿਆ। ਸਾਧ ਸੰਗਤ ਜੀ, ਜੋੜਨ ਵਿੱਚ ਭਲਾ ਹੈ, ਤੋੜਨ ਵਿੱਚ ਪਾਪ ਹੈ। ਸੋ ਜੁੜ ਕੇ ਹੀ ਮਾਲਕ ਦਾ ਨਾਮ ਜਪਣਾ ਹੈ। ਸਾਨੂੰ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅੰਦਰ, ਜਿੱਥੇ ਸਤਿਗੁਰਾਂ ਦੀ, ਸੰਤਾਂ ਦੀ, ਭਗਤਾਂ ਦੀ ਬਾਣੀ ਦਰਜ ਹੋ ਗਈ, ਉਹ ਗੁਰੂ ਦਾ ਰੂਪ ਹੋ ਗਏ। ਹਰ ਹਰਚੰਦ ਦੋਇ ਏਕ ਹੈ ਰੂਪ ਚਾਰ ਕਛ ਨਾਹੀ, ਜਾਤੇ ਉਚਿਤ ਰੰਗ ਜੋ ਜਾਲੀ ਵਿਖੇ ਸਮਾਏ, ਉਹ ਪਰਮੇਸ਼ਰ ਦਾ ਰੂਪ ਹੀ ਹੋ ਗਏ। ਸਾਧ ਸੰਗਤ ਜੀ, ਪਾਰ ਬ੍ਰਹਮ ਗੁਰ ਨਾਹੀ ਕੋਈ, ਕੋਈ ਭੇਦ ਨਹੀਂ ਰਹਿ ਗਿਆ, ਕੋਈ ਫਰਕ ਨਹੀਂ ਰਹਿ ਗਿਆ। ਸੋ ਅੱਜ ਗੁਰੂ ਪੰਚਮ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹੋ, ਸਾਰੀਆਂ ਸੰਗਤਾਂ ਨੂੰ, ਪ੍ਰਬੰਧਕ ਕਮੇਟੀ ਨੂੰ ਲੱਖ ਲੱਖ ਵਧਾਈ। ਸਤਿਗੁਰੂ ਪਾਤਸ਼ਾਹ ਚਰਨਾਂ ਨਾਲ ਜੋੜ ਕੇ ਰੱਖਣ, ਆਪਣਾ ਆਸ਼ੀਰਵਾਦ ਦੇਣ, ਚਰਨੀਂ ਲਾਉਣ ਤੇ ਆਪਣਾ ਨਾਮ ਜਪਾਓ। ਸਮਾਂ ਜਿਹੜਾ ਜੀ ਸਮਾਪਤ ਹੋ ਗਿਆ। ਆਓ ਆਨੰਦ ਸਾਹਿਬ ਦਾ ਜਾਪ ਸਾਰਿਆਂ ਨੂੰ ਮਿਲ ਕੇ ਅਸੀਂ ਇੱਕ ਮਹਾਰਾਜ ਦਾ ਸ਼ਬਦ ਇੱਕ ਪਿਆਰ ਦਾ ਪੜ੍ਹੀਏ। ਸੋ ਪਰ ਸਮਾਂ ਜਿਹੜਾ ਹੈ ਉਹ ਸਾਧ ਸੰਗਤ ਜੀ ਸਾਨੂੰ ਪ੍ਰਾਪਤ ਹੋਇਆ ਹੈ। ਸਾਧ ਸੰਗਤ ਜੀ,
ਤੇ ਤੀਜੇ ਨੰਬਰ ਤੇ ਅੱਜ ਬਹੁਤ ਵੱਡਾ ਦਿਹਾੜਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਬੇਗਮਪੁਰ ਦੇ ਸਿਰਜਕ ਹੋਏ ਨੇ, ਵਿਸ਼ਵ ਦੇ ਚਾਨਣ ਮੁਨਾਰੇ ਹੋਏ ਨੇ, ਕ੍ਰਾਂਤੀਕਾਰੀ ਰਹਿਬਰ ਹੋਏ ਨੇ। ਤੇ ਉਹਨਾਂ ਦਾ ਜੋਤੀ ਜੋਤ ਦਿਵਸ ਵੀ ਹੈ ਅੱਜ, ਕਿਉਂਕਿ 1377 ਨੂੰ ਉਹਨਾਂ ਨੇ ਪ੍ਰਕਾਸ਼ ਧਾਰਨ ਕੀਤਾ ਸੀ ਔਰ 1528 ਈਸਵੀ ਨੂੰ ਚਿਤੌੜ ਵਿਖੇ ਉਹਨਾਂ ਦੀ ਸ਼ਹਾਦਤ ਹੋਈ ਸੀ। ਤੇ ਦੋ ਤਰ੍ਹਾਂ ਦੀਆਂ ਧਾਰਨਾਵਾਂ ਨੇ, ਚਲੋ ਆਪਾਂ ਇਤਿਹਾਸ ਦੇ ਵਿੱਚ ਹੁਣ ਸਮਾਂ ਨਹੀਂ ਹੈ। ਤੇ ਉਸ ਦਿਵਸ ਦੀਆਂ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਬਹੁਤ ਬਹੁਤ ਵਧਾਈ। ਵੇਲਾ ਤੇ ਉੱਪਰ ਸੰਧਿਆ ਦੇ ਜੋ ਦੀਵਾਨ ਸਜੇ, ਬੱਚਿਆਂ ਨੇ ਜੋ ਧਾਰਮਿਕ ਲੋਕਲ ਕੀਰਤਨ ਕੀਤੇ ਹੈ, ਉਹਨਾਂ ਦਾ ਬਹੁਤ ਧੰਨਵਾਦ ਹੈ। ਰੂਟੀਨ 'ਚ ਕਰਦੇ ਨੇ ਬੱਚੇ। ਤੇ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ ਭਾਈ ਸਾਹਿਬ ਭਾਈ ਜਸਵੀਰਪਾਲ ਸਿੰਘ ਜੀ ਤੇ ਉਹਨਾਂ ਦਾ ਰਾਗੀ ਜੱਥਾ, ਜਿਨ੍ਹਾਂ ਨੇ ਬਹੁਤ ਹੀ ਕੁਦਰਤੀ ਲਹਿਜੇ ਦੇ ਅੰਦਰ, ਬਹੁਤ ਵਿਲੱਖਣ ਸ਼ੈਲੀ ਸੀ ਉਹਨਾਂ ਦੇ ਗਾਇਨ ਦੀ, ਕੀਰਤਨ ਪ੍ਰਸਤੁਤ ਕਰਨ ਦੀ। ਸੋ ਇਹਨਾਂ ਦਾ ਸਭਾ ਵੱਲੋਂ, ਸੰਗਤ ਵੱਲੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜੀ ਆਇਆਂ। ਸੋ ਬਾਕੀ ਜੋ ਆਪਾਂ ਕੇਂਦਰੀ ਭਾਵ ਕਰਦੇ ਹਾਂ, ਸਤਿਗੁਰਾਂ ਦੀ ਪਾਵਨ ਬਾਣੀ ਬਾਰਾਂਮਾਂਹ, ਪਹਿਲੀ ਸਤਰ ਦੇ ਵਿੱਚ ਵੀ ਉਹਨਾਂ ਨੇ ਆਖਿਆ ਵੀ ਅਸਾੜ ਦੇ ਮਹੀਨੇ ਦੀ ਉਦਾਹਰਨ ਦਿੰਦੇ ਹੋਏ ਸਤਿਗੁਰਾਂ ਨੇ ਫਰਮਾਨ ਕੀਤਾ ਹੈ ਵੀ ਜਿਹੜਾ ਇਸ ਮਹੀਨੇ ਤਪਦਾ ਕਿਹੜਾ ਮਨੁੱਖ ਹੈ, ਜਿਹੜਾ ਆਪਣੇ ਮੂਲ ਤੋਂ ਦੂਰ ਹੋ ਜਾਂਦਾ, ਤੇ ਠੌਰ ਕਿਹਨੂੰ ਮਿਲਦੀ ਹੈ? ਜਿਹੜਾ ਮਨੁੱਖ ਆਪਣੇ ਗੁਰੂ ਦੇ ਨਜ਼ਦੀਕ ਰਹਿੰਦਾ ਹੈ, ਉਹਨੂੰ ਧਿਆਉਂਦਾ ਹੈ। ਜਿਹੜੀ ਚੀਜ਼ ਮੂਲ ਤੋਂ ਟੁੱਟਦੀ ਹੈ, ਉਹਦਾ ਸਤਿਆਨਾਸ਼ ਹੁੰਦਾ ਹੈ। ਮੱਛੀ ਦਾ ਮੇਨ ਜੋ ਹੈਗਾ ਸੋਰਸ ਜੀਵਨ ਦਾ, ਪਾਣੀ ਹੈ। ਜਦੋਂ ਉਸਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਦੇ ਆ, ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਬਹੁਤ ਵੱਡੀ ਉਦਾਹਰਨ, ਤਾਂ ਹੌਲੀ ਹੌਲੀ ਤੜਪ ਕੇ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਇਹ ਜਿਹੜੇ ਮਨੁੱਖ ਨੇ, ਆਪਾਂ ਜਦੋਂ ਆਪਣੇ ਅਸੀਂ ਰਹਿਬਰਾਂ ਦੀ ਸ਼ਹਾਦਤ ਨੂੰ, ਉਹਨਾਂ ਦੇ ਇਤਿਹਾਸ ਨੂੰ, ਉਹਨਾਂ ਦੇ ਕੀਤੇ ਜੋ ਮਹਾਨ ਕਾਰਨਾਮੇ ਨੇ ਸਾਡੀ ਜ਼ਿੰਦਗੀ ਦੇ ਅੰਦਰ, ਜੇ ਆਪਾਂ ਉਹਨਾਂ ਨੂੰ ਵਿਸਰਦੇ ਹਾਂ ਤੇ ਅਸੀਂ ਆਪਣੇ ਮੂਲ ਤੋਂ ਟੁੱਟਦੇ ਨਜ਼ਰ ਆਉਂਦੇ ਹਾਂ। ਤੇ ਜਿਹੜਾ ਮਨੁੱਖ ਮੂਲ ਤੋਂ ਟੁੱਟਦਾ ਹੈ, ਉਸ ਦੀ ਹਾਲਤ ਉਸ ਤੜਫਦੀ ਹੋਈ ਮੱਛੀ ਵਰਗੀ ਹੁੰਦੀ ਹੈ। ਇਹ ਸਾਨੂੰ ਪਾਵਨ ਬਾਣੀ ਦਾ ਫਰਮਾਨ ਹੈ। ਤੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹਾਦਤ ਦੇ ਬਹੁਤ ਬੜੇ ਕਾਰਨ ਨੇ। ਅੱਜ ਆਪਾਂ ਸੀਸ ਝੁਕਾ ਰਹੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਇਹ ਉਹਨਾਂ ਦੀ ਬਹੁਤ ਵੱਡੀ ਇੱਕ ਦੇਣ ਹੈ। ਇਸ ਦੇਣ ਦੇ ਵਿੱਚ, ਇਸ ਪ੍ਰਕਾਸ਼ ਦੇ ਵਿੱਚ ਆਪਾਂ ਬੈਠ ਕੇ ਮਨੁੱਖ ਵਹਿਮਾਂ ਭਰਮਾਂ ਤੋਂ ਦੂਰ ਹੋ ਜਾਂਦਾ। ਜਿਹੜਾ ਮਨੁੱਖ ਗੁਰੂ ਮਹਾਰਾਜ ਦੇ ਅੱਗੇ ਸੀਸ ਝੁਕਾਉਂਦਾ, ਕਿਉਂ ਝੁਕਾਉਂਦੇ ਆ? ਕਿਉਂਕਿ ਸਾਡਾ ਸੀਸ ਇਤਨਾ ਬਹੁਤ ਉੱਚਾ ਹੈ।
ਸੋ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ 152 ਸਾਲਾਂ ਦਾ ਲੰਬਾ ਜੀਵਨ ਸੰਘਰਸ਼, ਜਿੱਥੇ ਉਹਨਾਂ ਨੇ ਅਕਾਲ ਪੁਰਖ ਦੇ ਨਾਲ ਸਾਡੀ ਇੱਕਮਿਕਤਾ ਬਣਾਈ ਹੈ, ਰਸਤਾ ਦੱਸਿਆ ਹੈ, ਰਾਹ ਦੱਸਿਆ ਹੈ ਕਿਸ ਤਰ੍ਹਾਂ ਮਿਲਣਾ ਹੈ, ਉੱਥੇ ਉਹਨਾਂ ਨੇ ਮਨੁੱਖ ਦੇ ਸਨਮਾਨ ਦੀ ਗੱਲ ਕੀਤੀ ਹੈ, ਉਹਨਾਂ ਦੀ ਆਜ਼ਾਦੀ ਦੀ ਗੱਲ ਕੀਤੀ ਹੈ। ਮਨੁੱਖ ਨੂੰ ਕੁਦਰਤੀ ਰੂਪ ਦੇ ਵਿੱਚ ਜਿਊਣਾ ਜਿਨ੍ਹਾਂ ਲੋਕਾਂ ਨੇ ਰੋਕ ਦਿੱਤਾ ਸੀ, ਜਿਹੜੇ ਟੋਲਿਆਂ ਨੇ, ਉਹਨਾਂ ਦੇ ਨਾਲ ਸਟਰਗਲ ਕੀਤਾ ਸੀ। ਇਹ ਰਹਿਬਰਾਂ ਦੀਆਂ ਸ਼ਹਾਦਤਾਂ ਇਸੇ ਕਰਕੇ ਕਿ ਹਰ ਯੁੱਗ ਦੇ ਅੰਦਰ ਦੋ ਤਰ੍ਹਾਂ ਦੀਆਂ ਧਾਰਨਾਵਾਂ ਹਮੇਸ਼ਾ ਚੱਲਦੀਆਂ ਰਹਿੰਦੀਆਂ ਨੇ, ਚੰਗੀਆਂ ਔਰ ਮਾੜੀਆਂ। ਕਈ ਲੋਕ ਕਹਿ ਰਹੇ ਨੇ, ਇੱਕ ਜਥਾ ਹੁੰਦਾ ਵੀ ਆਪਾਂ ਅੰਮ੍ਰਿਤ ਛਕਾਉਣਾ ਹੈ, ਅੰਮ੍ਰਿਤ ਪਿਲਾਉਣਾ ਹੈ, ਇੱਕ ਹੁੰਦਾ ਜ਼ਹਿਰ ਪਿਲਾਉਣਾ ਹੈ।
ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਧਾਨ ਸ਼੍ਰੀ ਕਮਲ ਕਿਸ਼ੋਰ ਜੀ ਦਾ ਧੰਨਵਾਦ ਕਰਦਾ ਵੀ ਦਾਸ ਨੂੰ ਉਹਨਾਂ ਨੇ ਮੌਕਾ ਦਿੱਤਾ ਸੰਗਤ ਦਾ ਧੰਨਵਾਦ ਕਰਨ ਦਾ, ਕਿਉਂਕਿ ਸਾਡੀ ਸਭਾ ਦਾ ਮੇਨ ਜੋ ਇਸ਼ੂ ਆ ਕਿ ਅਸੀਂ ਕਿਸੇ ਨੂੰ ਵੀ ਗੁਰੂ ਘਰ ਦੀ ਸੇਵਾ ਕਰਨ ਨੂੰ ਨਹੀਂ ਰੋਕਦੇ। ਕੋਈ ਵੀ ਆ ਕੇ ਗੁਰੂ ਘਰ ਵੱਧ ਚੜ੍ਹ ਕੇ ਸੇਵਾ ਕਰ ਸਕਦਾ ਆ। ਤੇ ਅੱਜ ਤੱਕ ਵੀ ਕਿਸੇ ਨੂੰ ਇਹ ਗੱਲ ਨਹੀਂ ਕਹੀ ਕਿ ਕੋਈ ਸੇਵਾ ਨਹੀਂ ਕਰਨੀ। ਤੇ ਸਾਰੀ ਸੰਗਤ ਨੂੰ ਸਭਾ ਵੱਲੋਂ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਅਸੀਂ ਵੱਧ ਚੜ੍ਹ ਕੇ ਗੁਰੂ ਘਰ ਦੇ ਵਿੱਚ ਜੋ ਸੇਵਾ ਕਰਨੀ ਹੈ। ਤੇ ਅੱਜ ਅਸੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਜੋ ਸ਼ਹੀਦੀ ਪੁਰਬ ਹੈ, ਉਸ ਨੂੰ ਸਮਰਪਿਤ ਸੰਗਰਾਂਦ ਕੀਤੀ ਤੇ ਸਾਡੇ ਭਾਈ ਸਾਹਿਬ ਭਾਈ ਜਸਵੀਰ ਪਾਲ ਸਿੰਘ ਜੀ ਦੇ ਰਾਗੀ ਜਥਾ, ਜਿਨ੍ਹਾਂ ਨੇ ਬਹੁਤ ਹੀ ਰਸ ਭਿੰਨੇ ਕੀਰਤਨ ਨਾਲ, ਗੁਰਬਾਣੀ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਤੇ ਕਮੇਟੀ ਇਸ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਤੇ ਨਾਲ ਮੈਂ ਇੱਕ ਸਭਾ ਵੱਲੋਂ ਆਪ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਅਸੀਂ ਜਦੋਂ ਚਾਰਜ ਲਿਆ ਸੀਗਾ ਤੇ ਸਭ ਤੋਂ ਪਹਿਲਾਂ ਅਸੀਂ ਬੂਟੇ ਲਾਣੇ ਸ਼ੁਰੂ ਕੀਤੇ ਸੀਗੇ। ਤੇ ਉਹ ਬੂਟਿਆਂ ਦਾ ਜੋ ਸਭ ਤੋਂ ਪਹਿਲਾ ਬੂਟਾ ਅਸੀਂ ਸੁਖਮਨੀ ਸਾਹਿਬ ਸੁਸਾਇਟੀ ਤੋਂ ਲਵਾਇਆ ਸੀਗਾ, ਉਸ ਤੋਂ ਬਾਅਦ ਹੋਰ ਸੰਗਤ ਨੇ ਬੂਟੇ ਲਾਏ ਸੀਗੇ। ਤਾਂ ਕਮੇਟੀ ਵੱਲੋਂ ਬੇਨਤੀ ਆ ਵੀ ਜਦੋਂ ਕੋਈ ਸਾਡਾ ਕੋਈ ਜਨਮ ਦਿਨ ਹੁੰਦਾ ਜਾਂ ਆਪਾਂ ਕਿਸੇ ਆਪਣੇ ਬਜ਼ੁਰਗ ਦੀ ਯਾਦ ਦੇ ਵਿੱਚ ਇੱਕ ਬੂਟਾ ਜ਼ਰੂਰ ਗੁਰੂ ਘਰ ਵਿਖੇ ਲਾਇਆ ਜਾਵੇ ਸਾਹਮਣੇ। ਤੇ ਅਸੀਂ ਅੱਜ ਥੋੜ੍ਹੇ ਬਹੁਤੇ ਟੋਏ ਕੱਢ ਲਏ ਆ ਤੇ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਵੀ ਜੇ ਹੋ ਸਕੇ ਤਾਂ ਸਾਨੂੰ ਟਰੀ ਗਾਰਡ ਬਣਾ ਕੇ ਦੇ ਦਿੱਤੇ ਜਾਣ ਤਾਂ ਕਿ ਅਸੀਂ ਹੋਰ ਬੂਟੇ ਲਾ ਸਕੀਏ, ਕਿਉਂਕਿ ਵਾਤਾਵਰਨ ਨੂੰ ਸ਼ੁੱਧ ਕਰਨਾ ਬਹੁਤ ਜ਼ਰੂਰੀ ਆ। ਇਸ ਵੇਲੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬੂਟੇ ਅਸੀਂ ਵੱਢੀ ਗਏ ਤੇ ਸਾਨੂੰ ਸਾਹ ਲੈਣਾ ਵੀ ਔਖਾ ਹੋ ਜਾਣਾ ਆ। ਤੇ ਸੰਗਤ ਜ਼ਰੂਰ ਬੇਨਤੀ ਨੂੰ ਪ੍ਰਵਾਨ ਕਰੇ ਜੀ। ਤੇ ਲੰਗਰ ਤਿਆਰ ਆ, ਸਾਰੀ ਸੰਗਤ ਨੇ ਲੰਗਰ ਛਕ ਕੇ ਛੁੱਟੀਆਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।